ਹਰ ਵਾਰ ਕਿਸਾਨਾਂ ਦੀਆਂ ਚੋਰੀ ਹੋਈਆਂ ਟਰਾਲੀਆਂ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਘਰਾਂ ਦੇ ਅਤੇ ਪਲਾਟਾਂ ਦੇ ਵਿੱਚੋਂ ਹੀ ਬਰਾਮਦ ਹੁੰਦੀਆਂ ਨੇ। ਮਾਰਚ ਮਹੀਨੇ ਵਿੱਚ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੋਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਸਾਨਾਂ ਦੇ ਧਰਨੇ ਨੂੰ ਖੁਰਦ-ਬੁਰਦ ਕੀਤਾ, ਧੋਖੇ ਨਾਲ ਮੀਟਿੰਗ ਲਈ ਬੁਲਾ ਕੇ ਬਾਅਦ ਵਿੱਚ ਗ੍ਰਿਫਤਾਰੀਆਂ ਪਾ ਕੇ ਧਰਨੇ ਨੂੰ ਖੁਰਦ-ਬੁਰਦ ਕੀਤਾ ਗਿਆ ਤੇ ਉੱਥੋਂ ਕਿਸਾਨਾਂ ਦਾ ਸਮਾਨ ਚੋਰੀ ਹੋਇਆ, ਟਰਾਲੀਆਂ ਚੋਰੀ ਹੋਈਆਂ, ਸਿਲੰਡਰ, ਮੰਜੇ, ਗੱਦੇ, ਬਹੁਤ ਸਮਾਨ ਚੋਰੀ ਹੋਇਆ। ਤੇ ਦੂਜੇ ਦਿਨ ਮੈਂ ਵੀ ਇੱਕ ਵੀਡੀਓ ਪਾਈ ਸੀ ਕਿ ਰਾਤ ਨੂੰ ਟਰੈਕਟਰ ਜਿਹੜੇ ਨੇ ਉਹ ਧਰਨੇ ਨੂੰ ਖੁਰਦ-ਬੁਰਦ ਕਰਨ ਲਈ, ਟਰਾਲੀਆਂ ਖੁਰਦ-ਬੁਰਦ ਕਰਨ ਲਈ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਭੇਜੀਆਂ। ਉਸ ਗੱਲ ਤੇ ਸਬੂਤ ਵੀ ਸਾਹਮਣੇ ਆਏ। ਦੂਜੇ ਦਿਨ ਜਦੋਂ ਟਰਾਲੀਆਂ ਨੇ ਪਹਿਲਾਂ ਘਨੌਰ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਜਿਹੜੇ ਪਿੰਡਾਂ ਦੇ ਆਗੂ ਨੇ, ਉਹਨਾਂ ਦੇ ਘਰਾਂ ਸ਼ੈੱਡਾਂ ਦੇ ਵਿੱਚੋਂ ਟਰਾਲੀਆਂ ਬਰਾਮਦ ਹੋਈਆਂ। ਹੁਣ ਤਾਜ਼ਾ ਮਾਮਲਾ ਇੰਨੇ ਮਹੀਨੇ ਬਾਅਦ ਨਾਭੇ ਦੇ ਨਗਰ ਕੌਂਸਲ ਦੀ ਪ੍ਰਧਾਨ ਹੈ ਬੀਬੀ, ਉਹਦਾ ਘਰਵਾਲਾ ਪੰਕਜ ਪੱਪੂ, ਉਹਦੇ ਪਲਾਟ ਵਿੱਚੋਂ ਟਰਾਲੀਆਂ ਜਿਹੜੀਆਂ ਚੋਰੀ ਹੋਈਆਂ ਸੀ ਸ਼ੰਭੂ ਤੇ ਖਨੌਰੀ ਬਾਰਡਰ ਤੋਂ, ਉਹ ਟਰਾਲੀਆਂ ਦੀਆਂ ਹੁੱਕਾਂ, ਰਿੰਬ, ਟਾਇਰ ਜਿਹੜੇ ਨੇ ਉਹ ਬਰਾਮਦ ਹੋਏ ਨੇ। ਆਪਾਂ ਲਾਈਵ ਦੇਖਿਆ ਕਿ 2 ਦਿਨ ਪਹਿਲਾਂ ਕਿਸਾਨਾਂ ਨੇ ਉਹ ਪਲਾਟ ਨੂੰ ਘੇਰ ਕੇ ਪੁਲਿਸ ਨੂੰ ਨਾਲ ਲਿਜਾ ਕੇ ਅੰਦਰ ਪਹਿਚਾਣ ਕਰਕੇ, ਤਸਦੀਕ ਕਰਕੇ ਜਿਹੜੀਆਂ ਟਾਇਰ ਨੇ, ਰਿਮ ਨੇ, ਹੁੱਕਾਂ ਨੇ ਜਿਹੜੀਆਂ, ਮੈਂ ਸਮਝਦਾ ਕਿ ਉਹ ਸਮਾਨ ਬਰਾਮਦ ਕਰਕੇ, ਕਿਉਂਕਿ ਟਰਾਲੀਆਂ ਤਾਂ ਵੇਚਤੀਆਂ ਵੱਢ ਕੇ, ਕੱਟ ਕੇ, ਸਿਰਫ ਟਾਇਰ ਹੁੱਕਾਂ ਉੱਥੇ ਪਈਆਂ ਰਹਿ ਗਈਆਂ, ਕਿਉਂਕਿ ਚੋਰ ਨੂੰ ਕਹਿੰਦੇ ਨੇ ਮੋਰੀ ਰਹਿ ਜਾਂਦੀ ਹੁੰਦੀ ਆ। ਦੇਖੋ, ਮਤਲਬ ਸਰਕਾਰ ਨੇ ਪਹਿਲਾਂ ਤਾਂ ਕਿਸਾਨ ਗ੍ਰਿਫਤਾਰ ਕਰਕੇ ਧਰਨਾ ਚੁਕਾਇਆ, ਬਾਅਦ ਚੋਂ ਚੋਰੀ ਹੋਈਆਂ ਟਰਾਲੀਆਂ ਕੱਟੜ ਇਮਾਨਦਾਰ ਪਾਰਟੀ ਦੇ ਪਿੰਡਾਂ ਦੇ, ਸ਼ਹਿਰਾਂ ਦੇ ਆਗੂਆਂ ਦੇ ਘਰੋਂ ਮਿਲਦੀਆਂ ਨੇ। ਮੈਂ ਤਾਂ ਸਮਝਦਾ ਸੀ ਕਿ ਇਕੱਲੇ ਘਨੌਰ ਦੇ ਵਿੱਚ ਇਹ ਟਰਾਲੀਆਂ ਚੋਰੀ ਕਰਕੇ ਰੱਖੀਆਂ ਗਈਆਂ, ਜਿਨ੍ਹਾਂ ਜਿਨ੍ਹਾਂ ਦੇ ਵੀ ਇਹ ਚੋਰੀ ਹੋਈਆਂ ਟਰਾਲੀਆਂ ਬਰਾਮਦ ਹੋਈਆਂ, ਪਰ ਇੱਥੇ ਤਾਂ ਜਿਵੇਂ ਕਹਿੰਦੇ ਕਿ ਆਵਾ ਹੀ ਉੱਤਿਆ ਹੋਇਆ। ਨਾਭੇ ਤੱਕ ਪੂਰੇ ਪਟਿਆਲੇ ਜ਼ਿਲ੍ਹੇ ਦੇ ਮੈਂ ਸਮਝਦਾ ਕਿ ਲੀਡਰ ਇਨਵੋਲਵ ਸੀਗੇ। ਨਾਭੇ ਦੇ ਨਗਰ ਕੌਂਸਲ ਦੀ ਮੌਜੂਦਾ ਆਮ ਆਦਮੀ ਪਾਰਟੀ ਦੀ ਪ੍ਰਧਾਨ ਦੇ ਘਰ ਵਾਲੇ ਪੰਕਜ ਪੱਪੂ ਦੇ ਪਲਾਟ ਵਿੱਚੋਂ ਟਰਾਲੀਆਂ ਦਾ ਸਮਾਨ ਬਰਾਮਦ ਹੋ ਗਿਆ, ਪਰਚਾ ਦਰਜ ਹੋ ਗਿਆ। ਮੈਂ ਸਮਝਦਾ ਕਿ ਇਹ ਤੋਂ ਵੱਧ ਕੀ ਲਾਹਨਤਾਂ ਖੱਟਣਗੇ ਇਹ ਕੱਟੜ ਇਮਾਨਦਾਰ ਪਾਰਟੀ ਨੂੰ। ਹੁਣ ਪੰਜਾਬ ਦੇ ਵਿੱਚ ਲੋਕ ਟਰਾਲੀ ਚੋਰ, ਟਰਾਲੀ ਚੋਰ ਕਹਿ ਕੇ ਘੇਰਦੇ ਨੇ। ਮੈਂ ਸਮਝਦਾ ਕਿ ਇਹ ਟਰਾਲੀ ਚੋਰ ਮਹਿਕਮਾ ਇਹ ਕਿਹੜਾ ਬਦਲਾਅ ਲੈ ਕੇ ਆਇਆ ਕਿ ਕਿਸਾਨ ਅੰਨਦਾਤਾ ਦੀ ਮਦਦ ਤਾਂ ਕੀ ਕਰਨੀ, ਤੁਸੀਂ ਟਰਾਲੀਆਂ ਵੀ ਚੋਰੀ ਕਰ ਲਈਆਂ। ਸੋ ਇਹ ਹਾਲਾਤ ਨੇ ਤੇ ਇਹ ਵੀ ਇੱਕ ਵੱਖਰੇ ਤਰ੍ਹਾਂ ਦਾ ਹੀ ਬਦਲਾਅ ਹੈ। ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਨੂੰ, ਪਿੰਡਾਂ ਦੇ ਲੋਕਾਂ ਨੂੰ, ਕਿਸਾਨਾਂ ਨੂੰ, ਨੌਜਵਾਨਾਂ ਨੂੰ ਇਹਦੇ ਲਈ ਵੱਧ ਤੋਂ ਵੱਧ ਜਿਹੜੀਆਂ ਲਾਹਨਤਾਂ ਸਰਕਾਰ ਨੂੰ ਪਾਉਣੀਆਂ ਚਾਹੀਦੀਆਂ ਨੇ, ਇਹਨਾਂ ਆਮ ਆਦਮੀ ਪਾਰਟੀ ਦੇ ਇਹਨਾਂ ਆਗੂਆਂ ਨੂੰ ਪਾਉਣੀਆਂ ਚਾਹੀਦੀਆਂ ਨੇ ਜਿਹੜੇ ਟਰਾਲੀ ਚੋਰੀ ਮਹਿਕਮੇ ਦੇ ਵਿੱਚ ਇਨਵੋਲਵ ਨੇ।